ਬਠਿੰਡਾ ਦੇ ਨਵੇਂ ਬੱਸ ਸਟੈਂਡ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਇਸ ਨੂੰ ਲੈ ਕੇ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਪੱਕਾ ਧਰਨਾ ਲਾਇਆ ਹੋਇਆ ਹੈ, ਜਿਸ ਨੂੰ ਅੱਜ ਪੂਰੇ 201 ਦਿਨ ਹੋ ਗਏ ਹਨ। ਇਸ ਨੂੰ ਲੈ ਕੇ ਅੱਜ ਸੰਘਰਸ਼ ਕਮੇਟੀ ਦੇ ਸੱਦੇ ਤੇ ਸਮੂਹ ਵਪਾਰਕ, ਕਿਸਾਨ, ਮਜ਼ਦੂਰ, ਟਰਾਂਸਪੋਰਟਰ ਅਤੇ ਵਿਦਿਆਰਥੀ ਜਥੇਬੰਦੀਆਂ ਵੱਲੋਂ ਟੀਚਰ ਹੋਮ ਵਿਖੇ ਇਕੱਠਿਆਂ ਹੋਇਆ ਅਤੇ ਉਹਨਾਂ ਕਿਹਾ ਕਿ ਸਮੂਹ ਸ਼ਹਿਰ ਵਾਸੀ, ਪਿੰਡਾਂ ਦੀਆਂ ਪੰਚਾਇਤਾਂ, 4 MLA, ਇੱਕ ਹਲਕਾ ਵਿਧਾਇਕ ਅਤੇ ਮੈਂਬਰ ਆਫ ਪਾਰਲੀਮੈਂਟ ਵੱਲੋਂ ਬੱਸ ਸਟੈਂਡ ਨੂੰ ਇੱਥੇ ਹੀ ਰੱਖਣ ਦੇ ਲਈ ਲਿਖਤੀ ਸਹਿਮਤੀ ਦਿੱਤੀ ਹੈ, ਪਰ ਇੱਕ ਬਠਿੰਡਾ ਸ਼ਹਿਰੀ ਦੇ ਵਿਧਾਇਕ ਵੱਲੋਂ ਹੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਲੋਕਾਂ ਦੀ ਰਾਏ ਲੈ ਕੇ ਫਿਰ ਹੀ ਅਗਲਾ ਫੈਸਲਾ ਲਿਆ ਜਾਵੇਗਾ, ਪਰ ਇਕੱਲੇ ਬਠਿੰਡਾ ਸ਼ਹਿਰੀ ਵਿਧਾਇਕ ਜਗਰੂਪ ਸਿੰਘ ਗਿੱਲ ਦੇ ਬਗੈਰ ਕੋਈ ਵੀ ਵਿਅਕਤੀ ਬੱਸ ਸਟੈਂਡ ਬਦਲਣ ਦੇ ਲਈ ਸਹਿਮਤ ਨਹੀਂ। ਉਹਨਾਂ ਕਿਹਾ ਕਿ ਜਦ ਤੱਕ ਸਾਨੂੰ ਲਿਖਤੀ ਰੂਪ ਵਿੱਚ ਇਹ ਵਿਸ਼ਵਾਸ ਨਹੀਂ ਦਿਵਾਇਆ ਜਾਂਦਾ ਕਿ ਬੱਸ ਸਟੈਂਡ ਨਹੀਂ ਬਦਲਿਆ ਜਾਵੇਗਾ, ਤਦ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਉਹਨਾਂ ਦੱਸਿਆ ਕਿ ਪਹਿਲਾਂ ਵੀ ਦੋ ਵਾਰ ਬੱਸ ਸਟੈਂਡ ਨੂੰ ਬਦਲਣ ਦੇ ਲਈ ਸਰਕਾਰਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੇ ਸਨ, ਪਰ ਲੋਕਾਂ ਦੇ ਵਿਰੋਧ ਕਾਰਨ ਉਹਨਾਂ ਨੂੰ ਇਹ ਰੱਦ ਕਰਨੇ ਪਏ ਸਨ।
ਦਿਨ ਪੂਰੇ ਹੋਣ ਤੇ ਸਾਰੀਆਂ ਹੀ ਜਥੇਬੰਦੀਆਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ, ਤੇ ਬਠਿੰਡੇ ਦੀ ਪ੍ਰੈਸ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਨੂੰ ਕਵਰੇਜ ਦਿੱਤੀ ਤੇ ਸਾਡੀ ਗੱਲ ਨੂੰ ਲੋਕਾਂ 'ਚ ਤੇ ਸਰਕਾਰ ਤੱਕ ਪਹੁੰਚਾਇਆ। ਅਸੀਂ ਸਾਰੀਆਂ ਜਥੇਬੰਦੀਆਂ ਦਾ ਤੇ ਬਠਿੰਡੇ ਦੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਸ ਕਰਕੇ ਰੱਖੀ ਹੈ ਵੀ ਕੁਝ ਲੋਕ ਕਹਿਣ ਲੱਗ ਪਏ ਸੀ ਵੀ ਜਿਹੜੇ ਇਹ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵਾਲੇ ਹੈ, ਚਾਰ ਕੁ ਰਹਿ ਗਏ, ਇਹਨਾਂ ਨਾਲੋਂ ਜਥੇਬੰਦੀਆਂ ਨੇ ਸਾਥ ਛੱਡਤਾ। ਇਸੇ ਕਰਕੇ ਹੀ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਨੂੰ ਬੁਲਾਇਆ ਹੈਗਾ ਤੇ ਸਾਰੇ ਜਥੇਬੰਦੀਆਂ ਦੇ ਹੈੱਡ ਹੈ ਜਿਹੜੇ, ਬਕਾਇਦਾ ਉਹਨਾਂ ਦੇ ਕੋਲੇ ਇਹ ਲਿਖ ਕੇ ਰੱਖਿਆ ਹੋਇਆ ਵੀ ਅਸੀਂ ਇਸ ਜਥੇਬੰਦੀ ਵੱਲੋਂ ਹੈ, ਤਾਂ ਕਿ ਪਤਾ ਲੱਗ ਸਕੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਿ ਜਿਹੜਾ ਸਾਰਾ ਬਠਿੰਡਾ ਸ਼ਹਿਰ ਹੈ, ਬਠਿੰਡੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਵਪਾਰ ਮੰਡਲ ਹੈ, ਕਿਸਾਨ ਯੂਨੀਅਨ ਹੈ, ਪੈਨਸ਼ਨਰਜ਼ ਹੈ, ਸਟੂਡੈਂਟ ਯੂਨੀਅਨ ਹੈ, ਮਜ਼ਦੂਰ ਯੂਨੀਅਨ ਹੈ, ਹਰ ਤਰ੍ਹਾਂ ਦੀਆਂ ਜਿਹੜੀਆਂ ਜਥੇਬੰਦੀਆਂ, ਟਰਾਂਸਪੋਰਟਰ ਹੈ, ਸਾਰੇ ਜਿਹੜੇ ਹੈ ਬੱਸ ਸਟੈਂਡ ਨੂੰ ਜਿਹੜਾ ਇੱਥੇ ਰੱਖਣ ਦੀ ਹਮਾਇਤ ਕਰਦੇ ਹੈ।
ਉਸ ਚੀਜ਼ ਦਾ ਅਸੀਂ ਭੁਲੇਖਾ ਜਿਹੜਾ ਇਹ ਕੱਢਣ ਵਾਸਤੇ ਰੱਖਿਆ ਹੈ। ਦੂਸਰਾ ਇਹ ਭੁਲੇਖਾ ਜਿਹੜੇ ਅੱਜ ਵੀ ਪਾਈ ਜਾਂਦੇ ਆ, ਜਿਵੇਂ 2-4 ਦਿਨ ਪਹਿਲਾਂ ਇੱਕ ਪੋਸਟ ਦੇਖੀ ਸੀ ਸੀਐਮ ਸਾਹਿਬ ਦੀ ਵੀ, ਉਹ ਬੋਲ ਰਹੇ ਹੈ ਵੀ ਜਿਵੇਂ ਜਿਹੜੇ ਬੱਸ ਸਟੈਂਡ ਜੇ ਬਾਹਰ ਕੱਢੇ ਜਾਣਗੇ ਤਾਂ ਦੋਨੇ ਬੱਸ ਸਟੈਂਡ ਚਾਲੂ ਰੱਖੇ ਜਾਣਗੇ। ਇਹ ਅਸੀਂ ਪਹਿਲਾਂ ਤੋਂ ਹੀ ਸਾਡਾ ਸਟੈਂਡ ਰਿਹਾ ਹੈ ਵੀ ਜਿਹੜੇ ਦੋ ਬੱਸ ਸਟੈਂਡ ਵਾਲਾ ਕਨਸੈਪਟ ਹੈ, ਇਹ ਕਦੇ ਵੀ ਲਾਗੂ ਨਹੀਂ ਹੋ ਸਕਦਾ। ਇਹ ਕਹਿੰਦੇ ਸੀ ਅਸੀਂ ਪਟਿਆਲੇ ਚਲਾਇਆ, ਤੁਸੀਂ ਦੇਖ ਸਕਦੇ ਆ ਵੀ ਪਟਿਆਲੇ 'ਚ ਹੈ ਜਿਹੜਾ ਉਹ ਜਿਹੜਾ ਬੱਸ ਸਟੈਂਡ ਨੂੰ ਲੌਕ ਕਰ ਦਿੱਤਾ ਗਿਆ ਹੈ। ਤੇ ਜਿਹੜੀਆਂ ਇਹਨਾਂ ਨੇ ਸਰਕਾਰ ਨੇ ਹੁਣ ਪ੍ਰਾਪਰਟੀ ਵੇਚਣ ਦੀ ਗੱਲ ਕੀਤੀ ਹੈ, ਤਾਂ ਉਹਦੀ ਜਿਹੜੀ ਲਿਸਟ ਹੈ, ਪਟਿਆਲੇ ਬੱਸ ਸਟੈਂਡ ਦੀ ਲਿਸਟ ਉਹਦੇ ਵਿੱਚ ਹੈ। ਵੇਚਣ ਵਾਸਤੇ ਪਟਿਆਲੇ ਦਾ ਬੱਸ ਸਟੈਂਡ ਜਿਹੜਾ ਪੁਰਾਣਾ ਹੈ, ਉਹਨੂੰ ਲਾਤਾ ਹੈ ਸਰਕਾਰ ਨੇ। ਇਹੀ ਅਸੀਂ ਭੁਲੇਖਾ ਦੂਰ ਕਰਦੇ ਹਾਂ ਵੀ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਲੋਲੀਪੌਪ ਦਿੱਤਾ ਜਾ ਰਿਹਾ ਹੈ, ਬਿਲਕੁਲ ਬੇਵਕੂਫ ਬਣਾਇਆ ਜਾ ਰਿਹਾ ਹੈ। ਇਹ ਜਿਹੜਾ ਬੱਸ ਸਟੈਂਡ ਹੈ, ਜੇ ਬਾਹਰ ਚਲਿਆ ਜਾਂਦਾ ਹੈ ਤਾਂ ਬਠਿੰਡੇ ਦਾ ਸਾਰਾ ਕਾਰੋਬਾਰ ਤੇ ਲੋਕਾਂ ਵਾਸਤੇ, ਕਿਉਂਕਿ ਜਿਹੜੇ ਜਿੰਨੇ ਵੀ ਦਫ਼ਤਰ ਹੈ ਉਹਨਾਂ ਦੀ ਅਸੀਂ ਲਿਸਟ ਪਹਿਲਾਂ ਵੀ ਪ੍ਰੈਸ ਰਾਹੀਂ ਜਾਰੀ ਕੀਤੀ ਹੈ। ਉਹ ਅੱਜ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਸਾਰੇ ਦੇ ਸਾਰੇ ਜਿਹੜੇ ਦਫ਼ਤਰ ਹੈ, ਇਹ 30 ਦਫ਼ਤਰ ਮੇਨ ਹੈ ਜਿਹੜੀ ਇਹਨਾਂ ਦੀ ਅਸੀਂ ਲਿਸਟ ਦਿੱਤੀ ਹੋਈ ਹੈ। 1200 ਮੀਟਰ ਦੇ ਘੇਰੇ 'ਚ 62 ਹਸਪੀਟਲ ਹੈ ਜਿਹੜੇ ਅਸੀਂ ਤੁਹਾਨੂੰ ਬਾਅਦ 'ਚ ਸਲਾਈਡ ਤੇ ਵੀ ਦਿਖਾਵਾਂਗੇ। 62 ਹਸਪੀਟਲ ਹੈ ਜਿਨ੍ਹਾਂ ਦੀ ਲਿਸਟ ਹੈ ਉਹ ਅਸੀਂ ਦਿੱਤੀ ਹੋਈ ਹੈ। ਜਿਹੜੇ ਉਸ ਤੋਂ ਬਿਨਾਂ ਜਿਹੜਾ ਹਸਪੀਟਲ ਹੈ, 2300 ਜਿਹੜੀ OPD ਹੈ ਸਰਕਾਰੀ ਹਸਪਤਾਲ ਦੀ ਇੱਕ ਦਿਨ ਦੀ, ਉਹ ਵੀ ਅਸੀਂ ਜਿਹੜੀ ਹੈ ਪੂਰੀ ਦੀ ਪੂਰੀ ਉਹ ਲਿਸਟ ਦਿੱਤੀ ਹੋਈ ਹੈ। ਇਹਦੇ ਨਾਲ ਬਹੁਤ ਵੱਡੀ ਮੁਸ਼ਕਲ ਹੈ ਜੇ ਇਹ ਬੱਸ ਸਟੈਂਡ ਬਾਹਰ ਜਾਂਦਾ ਹੈ ਤਾਂ ਉਹ ਆਉਣੀ ਹੈ। ਤੇ ਅਸੀਂ ਪ੍ਰੈਸ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਇਹਨੂੰ ਦੁਬਾਰੇ ਸ਼ਰਾਰਤ ਕੀਤੀ ਬੱਸ ਸਟੈਂਡ ਬਾਹਰ ਲਿਜਾਣ ਦੀ, ਦੁਬਾਰੇ ਗੱਲ ਚਲਾਈ, ਤਾਂ ਸਾਰੇ ਜਥੇਬੰਦੀਆਂ ਆ ਸਾਡੇ ਨਾਲ ਬੈਠੀਆਂ, ਤਾਂ ਇੱਥੇ ਬਠਿੰਡੇ ਵਾਸਤੇ ਅਸੀਂ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਉਹ ਛੇੜਾਂਗੇ ਤੇ ਅਸੀਂ ਹਰ ਵਾਰਡ 'ਚ ਕੋਸ਼ਿਸ਼ ਕਰਾਂਗੇ ਵੀ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਬਣਾਈ ਜਾਵੇ, ਉਹਦੇ ਮੈਂਬਰ ਬਣਾਏ ਜਾਣ। ਤੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਆਉਣ ਵਾਲੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅਸੀਂ ਹਰ ਵਾਰਡ 'ਚ ਆਪਦੇ ਬੰਦਿਆਂ ਨਾਲ ਖੜੇ ਕਰਕੇ ਉਹਨਾਂ ਦਾ ਵਿਰੋਧ ਕਰਾਂਗੇ। ਧੰਨਵਾਦ ਜੀ। ਤਾਂ ਇੱਕ ਜਿਹੜੀ ਚੀਜ਼ ਹੈ ਇਹਨੂੰ ਵਿਚਾਰਿਆ ਨਹੀਂ ਜਾਂਦਾ, ਇਹ ਬਹੁਤ ਹੈ ਵੀ ਸਾਰੀਆਂ ਹੀ ਦੁਕਾਨਾਂ ਤੇ ਪੇਂਡੂ ਮਜ਼ਦੂਰ ਜਵਾਕ ਮੁੰਡੇ ਜਾਂ ਕੁੜੀਆਂ ਆਉਂਦੇ ਆ ਜਿਨ੍ਹਾਂ ਦੀ 8000, 8500, 9000 ਤੋਂ ਵੱਧ ਤਨਖਾਹ ਨਹੀਂ।
ਘਰਾਂ 'ਚ ਵੀ ਕੰਮ ਕਰਨ ਉਹਨਾਂ ਨੂੰ।
ਇਸੇ ਤਰ੍ਹਾਂ ਹੀ ਘਰਾਂ 'ਚ ਕੰਮ ਕਰਨ ਵਾਲੀਆਂ ਲੇਡੀਜ਼ ਨਾਲ ਦੇ ਪਿੰਡਾਂ ਤੋਂ ਆਉਂਦੀਆਂ। ਅੱਜ ਉਹ PRTC ਦੀ ਬੱਸ ਤੇ ਚੜ੍ਹ ਕੇ ਆ ਜਾਂਦੀਆਂ, ਜਿੱਥੇ ਉਹਨਾਂ ਨੂੰ ਜੀਅ ਕਰਦਾ ਉੱਥੇ ਉਤਰ ਕੇ ਆ ਜਾਂਦੇ। ਜੇ ਮਲੋਟ ਰੋਡ ਤੇ ਬੱਸ ਸਟੈਂਡ ਜਾ ਵੜਦਾ, ਇੱਕ ਕੋਨੇ 'ਚ ਲੈ ਕੇ ਜਾ ਵੜਦਾ, ਕੀ ਜਿਹਨਾਂ ਦੀ 8000 9000 ਰੁਪਈਆ ਜਿਨ੍ਹਾਂ ਦੀ ਮਹੀਨੇ ਦੀ ਕਮਾਈ ਹੈ, ਕੀ ਉਦੂਗਾ ਉਹ ਆਟੋ ਲੈ ਕੇ ਜਾਣਗੇ? ਜਿਹੜੀ ਉਹਨਾਂ ਦੀ ਮੁਸ਼ਕਲ ਹੈ ਉਹ ਸਾਰਿਆਂ ਨਾਲੋਂ ਹੀ ਵੱਡੀ ਮੁਸ਼ਕਲ ਹੈ, ਜਿਹਨੂੰ ਬਿਲਕੁਲ ਹੀ ਨਹੀਂ ਵਿਚਾਰਾ। ਇਹਦੇ ਬਾਰੇ ADC madam ਕੋਲੇ ਕੋਈ ਜਵਾਬ ਨਹੀਂ ਸੀ ਵੀ ਤੁਸੀਂ ਇਹ ਦੱਸੋ ਜਿਹੜੀਆਂ ਗਰੀਬ ਔਰਤਾਂ ਆਉਂਦੀਆਂ ਪਿੰਡਾਂ 'ਚੋਂ ਕੰਮ ਕਰਨ ਜਾਂ ਜਿਹੜੇ ਦੁਕਾਨਾਂ ਤੇ ਕੰਮ ਕਰਦੇ ਆ ਮੁੰਡੇ ਕੁੜੀਆਂ, ਵੀ ਇਹਨਾਂ ਬਾਰੇ ਕੀ ਇਹ ਆਟੋ ਲੈ ਕੇ ਆਉਣਗੇ?
ਇਹ ਜਾਣੀ ਇਹਨਾਂ ਦਾ ਜਿਹੜਾ ਜੋ ਹੈ, ਜਿਹੜਾ ਬਾਕੀ ਇਹ ਕਿਹਾ ਜਾਂਦਾ ਵੀ ਅਸੀਂ ਚਾਰ ਕੁ ਜਣੇ ਉੱਥੇ ਬੈਠਦੇ ਆ, ਜਦੋਂ ਚਾਰ MLA ਮੌਜੂਦਾ, ਇੱਕ ਜਿਹੜਾ ਹਲਕਾ ਇੰਚਾਰਜ, ਮੈਂਬਰ ਪਾਰਲੀਮੈਂਟ ਜਾਂ ਮੇਅਰ, ਇਹਨਾਂ ਨੇ ਸਾਨੂੰ ਆ ਕੇ ਰਿਕੁਐਸਟ ਇਹ ਕਹਿ ਹੀ ਦਿੱਤਾ ਵੀ ਅਸੀਂ ਤੁਹਾਡਾ ਸਮਰਥਨ ਕਰਦੇ ਆਂ, ਪਰ ਤੁਸੀਂ ਧਰਨਾ ਚੱਕ ਲਓ। ਅਸੀਂ ਉਹਨਾਂ ਨੂੰ ਕਿਹਾ ਵੀ ਜਿੰਨਾ ਚਿਰ ਰਿਟਨ 'ਚ ਇਹ ਨਹੀਂ ਆਉਂਦਾ ਕਿ ਬੱਸ ਸਟੈਂਡ ਬਾਹਰ ਨਹੀਂ ਜਾਊਗਾ, ਓਨਾ ਚਿਰ ਅਸੀਂ ਕੋਈ ਸਪੀਕਰ ਵੀ ਬੰਦ ਕਰਤਾ, ਸੰਕੇਤਕ ਧਰਨਾ ਰੱਖਿਆ। 10 ਜਾਣੇ, 8-10 ਜਾਣੇ ਬੈਠੇ ਹੁੰਦੇ ਆ, ਪੰਜ ਆ ਜਾਂਦੇ ਆ, ਪੰਜ ਚਲੇ ਜਾਂਦੇ ਆ, 10 ਆ ਜਾਂਦੇ ਆ, ਉਹ ਚੱਲਦਾ ਰਹਿੰਦਾ। ਉੱਥੇ ਰਜਿਸਟਰ ਲੱਗਿਆ ਬਕਾਇਦਾ, ਕਿਸੇ ਦਿਨ ਵੀ ਜਾਣੀ 40-50 ਤੋਂ ਘੱਟ ਹਾਜ਼ਰੀ ਨਹੀਂ ਹੁੰਦੀ, ਉੱਥੇ ਹਾਜ਼ਰੀ ਲੱਗਦੀ ਹੈ। ਉਹ ਅੱਜ ਵੀ ਅਸੀਂ ਐਲਾਨ ਕਰਦੇ ਹਾਂ, ਜਿੰਨਾ ਚਿਰ ਸਾਨੂੰ ਕੋਈ ਲਿਖਤੀ ਤੌਰ ਤੇ ਕੋਈ ਵੀ ਇਸ ਬੱਸ ਸਟੈਂਡ ਬਾਰੇ ਇਹ ਨਹੀਂ ਕਿਹਾ ਜਾਂਦਾ ਵੀ ਬੱਸ ਸਟੈਂਡ ਬਾਹਰ ਨਹੀਂ ਜਾਊਗਾ, ਉਹ ਸਾਡਾ ਧਰਨਾ ਲਗਾਤਾਰ ਚੱਲਦਾ ਰਹੂਗਾ। ਇਹ ਉਹ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਕਿੱਥੇ ਲੱਗ ਰਿਹਾ ਫਿਰ ਹੁਣ?
ਨਹੀਂ, ਦੇਖੋ, ਅੜਿੱਕਾ ਦਾ ਇਹ ਹੁਣ ਇਹਨਾਂ ਨੇ ਫੈਸਲਾ ਕਰਨਾ ਹੈ। ਛੇਆਂ ਚੋਂ ਪੰਜ ਐਮਐਲਏ ਦਾ ਆ ਗਿਆ, ਮੈਂਬਰ ਪਾਰਲੀਮੈਂਟ ਦਾ ਆ ਗਿਆ, ਮੇਅਰ ਦਾ ਆ ਗਿਆ, ਇੱਕ MLA ਸਾਹਿਬ ਦਾ ਵਿਰੋਧ ਹੈ। ਉਹ ਤਾਂ ਹੁਣ ਇਹ ਕਿੱਥੇ ਕਿੱਥੇ ਖੜੀ ਹੈ ਸਰਕਾਰ ਦੀ ਗੱਲ ਇਹਨਾਂ ਨੇ ਦੱਸਣੀ ਹੈ ਵੀ ਉਹ ਪੰਜ MLA ਦੀ ਮੰਨਦੇ ਆ, ਮੈਂਬਰ ਪਾਰਲੀਮੈਂਟ ਦੀ ਮੰਨਦੇ ਆ ਕਿ ਇੱਕ MLA?
ਕਿਹੜੇ MLA?
ਇੱਕ MLA ਜਿਹੜੇ ਸ਼ਹਿਰੀ MLA Jagroop Singh Gill.
ਨਹੀਂ, DC Bathinda ਨਵੇਂ ਆਏ ਹੈਗੇ ਆ, ਪਹਿਲਾਂ ਤੁਸੀਂ ਸ਼ੌਕਤ ਅਹਿਮਦ ਪਰੇ ਨਾਲ ਵੀ ਮੀਟਿੰਗ ਕਰ ਚੁੱਕੇ ਹੋ।
ਹਾਂਜੀ।
ਹੁਣ ਉਹਨਾਂ ਨੂੰ ਵੀ ਮਿਲੇ ਹੋਵੋਗੇ?
ਬਿਲਕੁਲ।
ਕੀ ਗੱਲਬਾਤ?
ਉਹਨਾਂ ਨਾਲ ਜੋ ਮਿਲੇ ਆ, ਉਹਨਾਂ ਨੇ ਅੱਜ ਵੀ ਮਿਲਣ ਜਾ ਰਹੇ ਆ ਇਹ ਤੋਂ ਬਾਅਦ। ਦੇਖੋ, ਜਿਹੜੇ ਪਰੇ ਸਾਹਿਬ ਦਾ ਸੀ, ਉਹ ਤਾਂ ਜਾਣੀ ਜੇ ਕੋਈ ਜਥੇਬੰਦੀਆਂ ਇੱਥੇ ਸਾਡੇ ਜਥੇਬੰਦੀਆਂ ਬੈਠੀਆਂ ਹੈ, ਉਹ ਜੇ ਉਹਨਾਂ ਨੂੰ ਉਹ ਦੇਣ ਗਏ ਆ ਮੈਮੋਰੈਂਡਮ ਆਦਮੀ ਬੱਸ ਸਟੈਂਡ ਬਾਹਰ ਨਹੀਂ ਜਾਣ ਦੇ, ਕਹਿੰਦੇ ਤੁਸੀਂ ਕਿਹੜੇ ਪੁੱਠੇ ਕੰਮਾਂ 'ਚ ਪਏ ਆ ਯਾਰ, ਤੁਸੀਂ ਇਹਦੀ ਹਮਾਇਤ ਕਰੋ। ਯਾਨੀ ਉਹ ਤਾਂ ਇੱਕ ਧਿਰ ਬਣ ਕੇ ਲੜ ਰਹੇ ਸੀ। ਜਿਹੜੇ ਇਹ ਡੀਸੀ ਸਾਹਿਬ ਹੈ, ਜਦੋਂ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ ਤਾਂ ਉਹਨਾਂ ਨੇ ਇਹ ਕਿਹਾ ਵੀ ਬਿਲਕੁਲ ਜਿਵੇਂ ਸੀਐਮ ਸਾਹਿਬ ਨੇ ਕਿਹਾ, ਲੋਕਾਂ ਦੀ ਗੱਲ ਸੁਣ ਕੇ ਜੋ ਲੋਕਾਂ ਦਾ ਆਵਾਜ਼ ਹੋਊਗੀ, ਉਹੀ ਜਿਹੜਾ ਫੈਸਲਾ ADC madam ਕਰਨਗੇ। ਲੋਕਾਂ ਦੀ ਉਹ ਮੀਟਿੰਗਾਂ ਕਰ ਰਹੇ ਆ, ਸੁਣਵਾਈ ਕਰ ਰਹੇ ਆ, ਜੋ ਲੋਕ ਕਹਿਣਗੇ ਉਹ ਫੈਸਲਾ ਹੋਊਗਾ, ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ।
ਮੇਰਾ ਨਾਮ ਪਾਇਲ ਅਰੋੜਾ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਬੱਸ ਸਟੈਂਡ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਤੇ ਮੀਟਿੰਗ ਸੀ?
ਦੇਖੋ, 201 ਦਿਨ ਹੋ ਗਏ ਕਿ ਹੁਣ ਜਿਵੇਂ ਸਾਰੀ ਕਮੇਟੀ ਨੇ ਗੱਲ ਕਰੀ ਵੀ ਕਿੱਥੇ ਜਾਣਾ ਚਾਹੀਦਾ, ਕਿਉਂ ਜਾਣਾ ਚਾਹੀਦਾ, ਇਹ ਗੱਲ ਕਰਨ ਦਾ ਟਾਈਮ ਨਹੀਂ ਹੈ, ਕਿਉਂਕਿ ਲਗਭਗ ਅੱਧਾ ਸਾਲ ਹੋ ਗਿਆ ਹਨਾ ਇਹਨਾਂ ਨੂੰ, 101, 201 ਦਿਨ ਹੋ ਗਏ। ਆਪਾਂ ਹਮੇਸ਼ਾ ਤੋਂ ਹੀ ਇਹ ਗੱਲ ਕਰਦੇ ਰਹੇ ਹਾਂ ਵੀ ਇੱਧਰ ਜਾਣਾ ਚਾਹੀਦਾ ਸੀ, ਉੱਧਰ ਜਾਣਾ ਚਾਹੀਦਾ ਸੀ, ਜਦ ਕਿ ਮੁੱਦੇ ਦੀ ਗੱਲ ਇਹ ਆ ਵੀ ਸਰਕਾਰਾਂ ਨੇ ਜਿਹੜੀਆਂ ਹਿਊਮਨ ਰਾਈਟਸ ਉੱਤੇ ਜਿਹੜਾ ਘਪਲੇਬਾਜ਼ੀ ਉਹ ਕਰਦੀਆਂ ਸੀ, ਕਰਦੀਆਂ ਹੈ ਤੇ ਕਰਦੀਆਂ ਰਹਿਣਗੀਆਂ। ਪਰ ਇਹ ਯਾਦ ਰੱਖਣ ਕਿ ਖਾਲੜੇ ਦੇ ਵਾਰਸ ਆ ਉਹ ਜਿਹੜੇ ਹਲੇ ਜਿਉਂਦੇ ਆ। ਬੱਸ ਸਟੈਂਡ ਇੱਥੇ ਸੀ, ਇੱਥੇ ਹੈ ਤੇ ਇੱਥੇ ਹੀ ਰਹੂਗਾ।
ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਹੁਣ ਇੰਨੀ ਵਾਟ ਕਹਿ ਰਹੇ ਕਿ 6-7 ਕਿਲੋਮੀਟਰ ਤੇ ਉੱਥੇ ਲਿਜਾਣਾ ਗਾ, ਉੱਥੇ ਵੀ ਡਿਵੈਲਪਮੈਂਟ ਹੋਊਗੀ, ਇਹ ਜਾਇਜ਼ ਹੈਗਾ ਕੋਈ?
ਗੱਲ ਇਹ ਨਹੀਂ ਵੀ ਉਹ 7-8 ਕਿਲੋਮੀਟਰ ਤੇ ਲੈ ਕੇ ਜਾ ਰਹੇ ਆ। ਜੇ ਉਹ ਏਰੀਆ ਚੱਲਦਾ ਫਿਰਦਾ ਏਰੀਆ ਹੁੰਦਾ, ਇੱਕ ਹੱਸਦਾ ਵਸਦਾ ਏਰੀਆ ਹੁੰਦਾ, ਜੇ ਉੱਧਰ ਲੈ ਜਾਂਦੇ ਤਾਂ ਲੋਕਾਂ ਨੂੰ ਕੋਈ ਵਿਦਰੋਹ ਨਹੀਂ ਸੀ। ਗੱਲ ਇਹ ਹੈ ਕਿ ਉਹ ਏਰੀਆ ਬਿਲਕੁਲ ਸ਼ਾਂਤ ਏਰੀਆ, ਉਹ ਹਲੇ ਏਰੀਆ ਵਸਦਾ ਹੱਸਦਾ ਏਰੀਆ ਨਹੀਂ ਹੈ, ਤਾਂ ਉੱਥੇ ਲਿਜਾਣਾ ਗਰਲਜ਼ ਲਈ ਤਾਂ ਸਪੈਸ਼ਲੀ ਅਨਸੇਫ ਹੈ।
ਹੁਣ ਜਿਵੇਂ ਆਪਣੇ ਜੇ ਲੈ ਲਈਏ ਕੋਈ ਵੀ ਦਫ਼ਤਰ ਹੈਗੇ, ਸਾਰੇ ਸੈਕਟਰੀਏਟ ਹੈ, ਕਚਹਿਰੀਆਂ ਹੈ, ਕਾਲਜ ਹੈ, ਹਸਪੀਟਲ ਹੈ, ਉਹ ਸਾਰੇ ਨਜ਼ਦੀਕ ਹੈ, ਰੇਲਵੇ ਸਟੇਸ਼ਨ ਹੈ, ਬਾਜ਼ਾਰ ਵੀ ਹੈ, ਫਿਰ ਉੱਧਰ ਜਾਣ ਦੀ ਇਹਨਾਂ ਨੂੰ ਨੌਬਤ ਕੀ ਆ ਗਈ?
ਨੌਬਤ ਹੋ ਸਕਦਾ ਇਹਨਾਂ ਦਾ ਕੋਈ ਉੱਥੇ ਪਰਸਨਲ ਇੰਟਰਸਟ ਹੋਵੇ ਉੱਧਰ ਲਿਜਾਉਣ ਲਈ। ਉਹ ਗੱਲ ਆਪਾਂ ਕਲੈਰੀਫਾਈ ਇੱਕ ਬੰਦੇ ਉੱਤੇ ਜਸਟੀਫਾਈ ਨਹੀਂ ਕਰ ਸਕਦੇ। ਸ਼ਾਇਦ ਕਿਸੇ ਪੋਲੀਟੀਕਲ ਲੀਡਰ ਦਾ ਉੱਥੇ ਕੋਈ ਪਰਸਨਲ ਇੰਟਰਸਟ ਹੋਣਾ ਤਾਂ ਜਾ ਰਿਹਾ, ਕਿਉਂਕਿ ਆਲਮੋਸਟ ਤਾਂ ਸਾਰੇ ਇਹਦਾ ਵਿਦਰੋਹ ਹੀ ਕਰ ਰਹੇ ਆ।
ਮੁੱਖ ਮੰਤਰੀ ਜੀ ਕਹਿੰਦੇ ਸੀ ਵੀ ਲੋਕਾਂ ਦੇ ਵਿਚਾਰ ਲਏ ਜਾਣਗੇ, ਫੇਰ ਹੀ ਕੋਈ ਡਿਸੀਜਨ ਲਿਆ ਜਾਊ।
ਬਿਲਕੁਲ।
ਲਏ ਗਏ ਕੋਈ ਵਿਚਾਰ?
ਨਹੀਂ, ਮੈਨੂੰ ਤਾਂ ਨਹੀਂ। ਹਾਲੇ ADC madam ਤਾਂ ਜ਼ਰੂਰ ਜਿਹੜੀਆਂ ਮੀਟਿੰਗਸ ਹੈ ਉਹ ਲੋਕਾਂ ਨਾਲ ਕਰ ਰਹੇ ਆ। ਅਸੀਂ ਉਮੀਦ ਕਰਦੇ ਹਾਂ ਸਰਕਾਰ ਤੋਂ ਕਿ ਜਿਹੜਾ ਇਹ ਲਾਸਟ ਡਿਸੀਜਨ ਹੈ, ਇਹ ਲੋਕਾਂ ਦੇ ਉੱਤੋਂ ਹੋ ਕੇ ਨਾ ਲਿਆ ਜਾਵੇ।
ਹੁਣ ਫਿਰ ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ ਹੋਵੇਗਾ?
ਇਹ ਕਮੇਟੀ ਦਾ ਫੈਸਲਾ ਹੈ ਜੀ, ਜਿਹੜੀ ਬੱਸ ਅੱਡਾ ਸੰਘਰਸ਼ ਕਮੇਟੀ ਆ, ਉਹਦਾ ਜੋ ਇੱਕ ਸਾਂਝਾ ਫੈਸਲਾ ਹੋਊਗਾ, ਉਹ ਉਹਦੇ ਉੱਤੇ ਵਿਚਾਰਿਆ ਜਾਊਗਾ। Thank.
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਬੱਸ ਸਟੈਂਡ ਨੂੰ ਲੈ ਕੇ ਇਕੱਠ ਹੋਇਆ ਹੈਗਾ?
ਹਾਂ, ਮੇਰਾ ਨਾਮ ਭੋਲਾ ਸਿੰਘ ਗਿਲਪੱਤੀ। ਅੱਜ ਪਿਛਲੇ 200 ਦਿਨ ਪੂਰੇ ਹੋ ਗਏ ਬੱਸ ਸਟੈਂਡ ਬਚਾਓ ਸੰਘਰਸ਼ ਕਮੇਟੀ ਵੱਲੋਂ ਜਿਹੜਾ ਧਰਨਾ ਲਗਾਤਾਰ ਚੱਲ ਰਿਹਾ ਹੈ, ਉਸ ਦੇ ਸਮਰਥਨ ਵਾਸਤੇ ਅਸੀਂ ਅੱਜ ਸਾਰੀਆਂ ਪਾਰਟੀਆਂ ਇਕੱਤਰ ਹੋਈਆਂ ਸੀਗੀਆਂ, ਜਿਨ੍ਹਾਂ ਨੇ ਸਾਰਿਆਂ ਨੇ ਪਾਰਟੀ ਨੂੰ ਸਮਰਥਨ ਦਿੱਤਾ, ਬੱਸ ਬਚਾਓ ਸੰਘਰਸ਼ ਕਮੇਟੀ ਨੂੰ। ਬੜੇ ਅਫਸੋਸ ਦੀ ਗੱਲ ਹੈ ਕਿ ਭਗਵੰਤ ਮਾਨ ਸਾਹਿਬ ਦਾ ਇੱਕ ਆਦੇਸ਼ ਸੀ ਕਿ ਅਸੀਂ ਲੋਕਾਂ ਦੀ ਰਾਏ ਤੋਂ ਬਿਨਾਂ ਕੋਈ ਕਦਮ ਨਹੀਂ ਚੁੱਕਾਂਗੇ। ਲੋਕ ਰਾਏ ਇਹ ਹੈ ਕਿ ਬੱਸ ਸਟੈਂਡ ਇੱਥੇ ਹੀ ਰਹਿਣਾ ਚਾਹੀਦਾ ਹੈ। ਉਹਦੀਆਂ ਬੜੀਆਂ ਆਪਸ਼ਨਾਂ ਨੇ। ਨਾ ਤਾਂ ਤੁਸੀਂ ਫਿਜ਼ੀਕਲੀ ਉੱਥੇ ਕਿਸੇ ਨੇ ਵੈਰੀਫਾਈ ਕੀਤਾ ਕਿ ਟ੍ਰੈਫਿਕ ਜਾਮ ਹੈ ਜਿਹੜਾ, ਕੀ ਉਹ ਬੱਸਾਂ ਕਰਕੇ ਹੁੰਦਾ, ਬੱਸ ਸਟੈਂਡ ਕਰਕੇ ਹੁੰਦਾ? ਜੇ ਉਹ ਬੱਸ ਸਟੈਂਡ ਜਾਂ ਬੱਸਾਂ ਕਰਕੇ ਟ੍ਰੈਫਿਕ ਜਾਮ ਹੁੰਦਾ ਤਾਂ ਫੇਰ ਹੀ ਬੱਸ ਅੱਡਾ ਬਦਲਿਆ ਜਾਊਗਾ। ਉਹ ਹੋਰ ਬਹੁਤ ਸਾਰੇ ਇਸ਼ੂ ਨੇ ਜਿਨ੍ਹਾਂ ਨੂੰ ਅਣਗੌਲਿਆਂ ਕਰਕੇ ਕੁਝ ਲੋਕ ਜਿਨ੍ਹਾਂ ਦਾ ਆਪ ਦਾ ਨਿੱਜੀ ਮਫਾਦ ਹੈ, ਉਹਨਾਂ ਕਰਕੇ ਅਸੀਂ ਜੇ ਬੱਸ ਸਟੈਂਡ ਨੂੰ ਤਬਦੀਲ ਕਰਦੇ ਹਾਂ ਤਾਂ ਜਿਹੜੇ ਆਲੇ ਦੁਆਲੇ ਦੇ ਪਿੰਡ ਹੈ, ਗਰੀਬ ਲੋਕ ਹੈ, ਵਿਦਿਆਰਥੀ ਹੈ, ਜਿਹੜੇ ਇੰਨੇ ਆਉਂਦੇ ਹੈ, ਉਹਨਾਂ ਵਾਸਤੇ ਬਹੁਤ ਭਾਰੀ ਦਿੱਕਤ ਪੇਸ਼ ਆਊਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਬੱਸ ਸਟੈਂਡ ਨੂੰ ਨਾ ਬਦਲਿਆ ਜਾਵੇ, ਕਿਉਂਕਿ 97 ਵਾਲੀ ਸਰਕਾਰ ਦੇ ਵਿੱਚ ਅਕਾਲੀ ਗੌਰਮੈਂਟ ਨੇ ਵੀ ਬਦਲਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਸ ਸਮੇਂ ਵੀ ਅਸੀਂ ਸੰਘਰਸ਼ ਕਰਕੇ ਇਸ ਬੱਸ ਸਟੈਂਡ ਨੂੰ ਰੋਕਿਆ ਸੀਗਾ। ਤੇ ਸਰਕਾਰ ਨੂੰ ਬੇਨਤੀ ਹੈ ਕਿ ਲੋਕਾਂ ਦੀ ਆਵਾਜ਼ ਨੂੰ ਪਛਾਣੋ, ਲੋਕ ਰਾਏ ਨੂੰ ਪਛਾਣੋ, ਤੇ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਬਹੁਤ ਵੱਡਾ ਕੁਝ ਬਦਲਣ ਦੀ ਸਮਰੱਥਾ ਰੱਖਦੀ ਹੈ। ਜੇਕਰ ਇਹ ਲੋਕਾਂ ਦੀ ਆਵਾਜ਼ ਨਾ ਪਛਾਣੀ ਤਾਂ ਉਹ ਦਿਨ ਦੂਰ ਨਹੀਂ, ਸਰਕਾਰ ਨੂੰ ਲੋਕ ਭੁੰਜੇ ਪਟਕਾ ਕੇ ਮਾਰਨਗੇ।
ਹੁਣ ਜਿਹੜਾ ਫੈਸਲਾ ਲਿਆ ਜਾ ਰਿਹਾ ਮੁੱਖ ਮੰਤਰੀ ਜੀ ਵੱਲੋਂ, ਇਹ ਲੋਕਾਂ ਦੀ ਰਾਏ ਲਈ ਜਾ ਰਹੀ ਕਿ ਇੱਕ ਵਿਅਕਤੀ ਦੀ ਰਾਏ ਲਈ ਜਾ ਰਹੀ?
ਮੈਨੂੰ ਐਂ ਲੱਗਦਾ ਵੀ ਵਿਅਕਤੀ ਵਿਸ਼ੇਸ਼ ਦੀ ਤਾਂ ਹੱਠ ਹੈ, ਤੇ ਲੋਕਾਂ ਦੀ ਰਾਏ ਤਾਂ ਇਹ ਹੈ ਕਿ ਬੱਸ ਅੱਡਾ ਇੱਥੇ ਹੀ ਰਹਿਣਾ ਚਾਹੀਦਾ ਤੇ ਸਰਕਾਰ ਨੂੰ ਲੋਕਾਂ ਦੀ ਰਾਏ ਮੁਤਾਬਕ ਫੈਸਲਾ ਲੈਣਾ ਚਾਹੀਦਾ। ਇਹੀ ਬੇਨਤੀ ਹੈ ਸਾਰੀ ਸੰਘਰਸ਼ ਕਮੇਟੀ ਦੀ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ, ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਦੀ, ਸਾਰੀਆਂ ਕਿਸਾਨ ਜਥੇਬੰਦੀਆਂ ਦੀ ਇਹੀ ਬੇਨਤੀ ਹੈ।
ਹੁਣ ਜਿਵੇਂ ਅਕਾਲੀ ਦਲ ਸਰਕਾਰ ਨੇ ਵੀ ਕਰਿਆ ਸੀਗਾ ਫੈਸਲਾ ਵੀ ਉੱਥੇ ਜਾਣ ਦਾ, ਪਰ ਤੁਹਾਡੇ ਵਿਰੋਧ ਕਾਰਨ ਉਹਨੇ ਰਿਜੈਕਟ ਕਰਤਾ ਸੀਗਾ, ਤੇ ਫਿਰ ਇਹ ਕਿਉਂ ਨਹੀਂ ਕਰ ਰਹੇ ਜੋ ਇੰਨਾ ਵਿਰੋਧ ਹੋ ਰਿਹਾ?
ਕੋਈ ਨਹੀਂ, ਹੋ ਜਾਊਗਾ ਜੀ, ਇਹ ਵੀ ਹੋ ਜਾਊਗਾ, ਕੋਈ ਗੱਲ ਨਹੀਂ, ਸਮਾਂ ਲੱਗਦਾ, ਪਰ ਕੁੱਲ ਮਿਲਾ ਕੇ ਲੋਕਾਂ ਦੇ ਸੰਘਰਸ਼ ਅੱਗੇ ਵੱਡੀਆਂ ਵੱਡੀਆਂ ਨੂੰ ਝੁਕਣਾ ਪੈਂਦਾ। ਤੁਸੀਂ ਦੇਖੋ ਕਿ ਪੰਜਾਬ ਯੂਨੀਵਰਸਿਟੀ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਨਾ, ਸੈਨੇਟ ਭੰਗ ਕੀਤੀ, ਤਾਂ ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਉਹੀ ਜਿਹੜਾ ਪੱਤਰ ਸੀਗਾ ਵਾਪਸ ਲੈਣਾ ਪਿਆ। ਸੋ ਲੋਕਾਂ ਦੀ ਸੰਘਰਸ਼ ਦੀ ਜਿੱਤ ਹੁੰਦੀ ਹੈ, ਲੋਕਾਂ ਤੋਂ ਵੱਡੀ ਕੋਈ ਚੀਜ਼ ਨਹੀਂ। ਸਰਕਾਰਾਂ ਲੋਕਾਂ ਨਾਲ ਹੀ ਬਣਦੀਆਂ ਤੇ ਸਰਕਾਰਾਂ ਦਾ ਰਾਜ ਵੀ ਲੋਕਾਂ ਤੇ ਹੀ ਹੁੰਦਾ। ਜੇ ਅਸੀਂ ਕਹੀਏ ਕਿ ਲੋਕਾਂ ਨੂੰ ਪਾਸੇ ਰੱਖ ਕੇ, ਲੋਕਾਂ ਨੂੰ ਅੱਖੋਂ ਪਰੋਖੇ ਕਰਕੇ ਅਸੀਂ ਕੋਈ ਫੈਸਲੇ ਲਾਗੂ ਕਰ ਲਾਂਗੇ, ਇਹ ਕਦਾਚਿਤ ਨਹੀਂ ਹੋ ਸਕਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।